ਸਾਰਿਆਂ ਦਾ ਪਤਾ ਲੱਗਿਆ ਵੀ
ਜਦੋਂ ਇਹ ਦੇਹੜੂ ਕਾਂਡ ਤੋਂ ਬਾਅਦ ਇਹ ਫਿਰ ਗੁੱਥੀ ਖੁ- ਖੁੱਲ ਗਈ, ਫਿਰ ਪਤਾ ਲੱਗ ਗਿਆ ਵੀ ਇਹ ਭਾਈ ਅਮਰਜੀਤ ਸਿੰਘ ਖੇਮਕਰਨ ਉਹਨਾਂ ਦਾ ਐਕਸ਼ਨ ਆ।
ਹਾਂ, ਫਿਰ ਖੁੱਲ੍ਹ ਗਈ, ਫਿਰ ਪਤਾ ਲੱਗ ਗਿਆ।
ਇਹ ਜ਼ਿਕਰ ਤੇ ਆਉਂਦਾ ਬਈ ਸੰਤਾਂ ਦਾ ਕੋਈ ਆਪਸ ਵਿੱਚ ਕੋਈ ਕਹਾਣੀ ਸੀ ਵੀ ਉਹ ਦ- ਬਾਹਰ ਨਿਕਲੀ ਨਹੀਂ, ਪਰ ਪਰ ਸੰਤ ਉੱਥੋਂ ਛੱਡ ਕੇ ਉਹ ਨਾਨਕ ਨਿਵਾਸ
ਦੇ ਸੀ ਬਾਹਰ ਨਹੀਂ ਨਿਕਲੀ, ਬਾਹਰ ਤਾਂ ਨਹੀਂ ਨਿਕਲੀ, ਛੱਡ ਕੇ ਅਕਾਲ ਤਖਤ ਸਾਹਿਬ ਚਲੇ ਗਏ।
ਅਕਾਲ ਤਖਤ ਸਾਹਿਬ ਆ ਗਏ। ਵੀ ਇਹ ਤੁਸੀਂ ਸੰਤਾਂ ਨੂੰ ਮਿਲੇ, ਕਿ ਕਿਹੋ ਜਿਹਾ ਸੁਭਾਅ ਸੀ ਉਹਨਾਂ ਦਾ?
ਹਾਂਜੀ, ਸੰਤਾਂ ਦਾ ਸੁਭਾਅ ਬਹੁਤ ਵਧੀਆ ਸੀ, ਪਰ ਹਰ ਇੱਕ ਦੀ ਦੁੱਖ ਦੀ ਸੁੱਖ ਦੀ ਸੁਣਦੇ ਸੀ।
ਤੁਹਾਨੂੰ ਥਾਣੇ ਲੈ ਗਏ ਤੇ ਫਿਰ ਕੀ ਗੱਲਬਾਤ ਕੀਤੀ ਤੁਹਾਡੇ ਨਾਲ? ਬਦਸਲੂਕੀ
ਸਾਨੂੰ ਇਹ ਪੁੱਛਦੇ ਰਹੇ, ਅਸੀਂ ਆਖਿਆ ਵੀ ਸਾਨੂੰ ਤਾਂ ਕੋਈ ਪਤਾ ਨਹੀਂ, ਅਸੀਂ ਤੁਹਾਡੇ ਸਾਹਮਣੇ ਵੇਖੋ ਘਰ ਬੈਠੇ ਹਾਂ ਅਤੇ ਉਹ ਕਾਂਡ ਕਿਤੇ ਹੁੰਦੇ ਸਾਨੂੰ ਪਤਾ ਨਹੀਂ।
ਕੋਈ ਬਦਸਲੂਕੀ ਤਾਂ ਨਹੀਂ ਕੀਤੀ ਤੁਹਾਡੇ ਨਾਲ?
ਉਸ ਤਰ੍ਹਾਂ ਇਹ ਵੀ ਸਜ਼ਾ ਦਿੱਤੀ ਸੀ ਵੀ ਮਾਸੂਮ ਸੀਗਾ ਇਹ।
ਛੋਟਾ।
ਹਾਂਜੀ, ਅਤੇ ਉਹ ਨਾ ਰੋਟੀ ਰੂਟੀ ਨਾ ਦਿੱਤੀ ਅਤੇ ਉਹ ਭੁੱਖ ਨਾਲ ਮੁੜ ਕੇ ਦੁੱਧ ਆਉਣੋਂ ਹਟ ਗਿਆ ਅਤੇ ਇਹ ਵਿਚਾਰਾ ਤੜਫੇ।
ਤੁਹਾਨੂੰ ਕੋਈ ਜਾਣਕਾਰੀ ਹੈਗੀ ਕਿ ਬੱਬਰਾਂ ਤੇ ਸੰਤਾਂ ਦੇ ਵਿੱਚ ਖਿੱਚੋਤਾਣ ਕਿਹੜੀ ਗੱਲ ਜਾਂ ਕਦੋਂ ਵਧੀ, ਕੀ ਚੱਕਰ ਸੀ?
ਕਿਤੇ ਬੱਬਰਾਂ ਨੇ ਰਫਲ ਖੋਹ ਲਈ ਸੰਤਾਂ ਦੇ ਸਿੰਘਾਂ ਤੋਂ ਅਤੇ ਸੰਤਾਂ ਦੇ ਸਿੰਘਾਂ ਨੇ ਖੋਹ ਲਈ ਬੱਬਰਾਂ ਤੋਂ। ਇਸ ਤਰ੍ਹਾਂ ਇਹਨਾਂ ਦੀ ਨਾ ਆਪਸ ਵਿੱਚ ਦੀ ਲੜਾਈ ਹੋਈ।
ਇਹ ਮਤਲਬ ਅਕਾਲ ਤਖਤ ਦੇ ਗਲਿਆਰੇ ਦੇ ਵਿੱਚ ਹੀ ਗੱਲਾਂ ਸਾਰੀਆਂ।
ਹੋ ਸਕਦਾ ਵੀ ਇਹੀ ਕਾਰਨ ਕਰਕੇ ਸੰਤ ਇੱਥੋਂ ਨਾਨਕ ਨਿਵਾਸ ਛੱਡ ਕੇ ਅਤੇ ਅਕਾਲ ਤਖਤ ਸਾਹਿਬ ਚਲੇ ਗਏ।